ਸਾਰਿਆਂ ਨੂੰ ਬੇਨਤੀ ਹੈ ਵੀ ਇਹ ਪੰਡਾਲ 'ਚ ਬੈਠੋ। ਤੁਸੀਂ ਉੱਠ ਉੱਠ ਪਰਾਂ ਨੂੰ ਜਾਈ ਜਾਂਦੇ ਹੋ ਭਰਾਵੋ। ਚਾਰ ਵਜੇ ਤੱਕ ਆਪਣਾ ਪ੍ਰੋਗਰਾਮ ਹੈ। ਜੇ ਬੈਠੋਗੇ ਤਾਂ ਹੀ ਜਾਣੀ ਆਪਾਂ ਸਫਲ ਹੋਵਾਂਗੇ। ਹੁਣ ਗੁਲਜ਼ਾਰ ਸਿੰਘ ਆਪਣੇ ਪਿੰਡ ਛਾਜਲੀ ਤੋਂ ਜੋ ਪੱਤਰਕਾਰ ਨੇ, ਉਹ ਵੀ ਆਪਣੀ ਗੱਲ ਰੱਖਣਗੇ। ਆਓ ਜੀ।
ਸਭ ਤੋਂ ਪਹਿਲਾਂ ਗੁਰੂ ਸਾਹਿਬਾਨ ਦੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜੋ ਕਿ ਆਪਾਂ ਨੂੰ ਪਤਾ ਹੈ, ਕਿਸਾਨ ਆਗੂ ਡੱਲੇਵਾਲ ਸਾਹਿਬ ਅੱਜ ਚੌਂਤੀ ਦਿਨ ਹੋ ਗਏ, ਅੱਜ ਚੌਂਤੀ ਦਿਨ ਹੋ ਗਏ ਭੁੱਖ ਹੜਤਾਲ ਤੇ ਉਹਨਾਂ ਨੂੰ। ਇਸ ਤੋਂ ਪਹਿਲਾਂ ਛਪੰਜਾ ਸਾਲ ਪਹਿਲਾਂ ਦਰਸ਼ਨ ਸਿੰਘ ਫੇਰੂਮਾਨ ਜੀ, ਉਹ ਵੀ ਭੁੱਖ ਹੜਤਾਲ ਤੇ ਬੈਠੇ ਸੀ ਪੰਜਾਬੀ ਸੂਬੇ ਲਈ, ਚੰਡੀਗੜ੍ਹ ਲਈ, ਪੰਜਾਬੀ ਬੋਲਦੇ ਇਲਾਕੇ, ਕਿਉਂਕਿ ਜਦੋਂ ਪੰਜਾਬ ਖੋਹਿਆ ਸਾਥੋਂ ਥੋੜ੍ਹੇ ਜਿਹੇ ਸਾਲਾਂ ਬਾਅਦ ਉੱਨੀ ਸੌ ਛਿਆਹਠ ਚ ਫੇਰ ਪੰਜਾਬ ਦੇ ਟੁਕੜੇ ਕਰਤੇ ਸੀ ਉਹਨਾਂ ਦੇ ਹੱਕਾਂ ਲਈ। ਉਹ ਚੁਹੱਤਰ ਦਿਨ ਬੈਠੇ ਸੀ। ਚੁਹੱਤਰ ਦਿਨਾਂ ਬਾਅਦ ਉਹ ਉਹਨਾਂ ਨੇ ਵੀ, ਉਹਨਾਂ ਦੀ ਉਮਰ ਇਦੋਂ ਜ਼ਿਆਦਾ ਸੀ, ਡੱਲੇਵਾਲ ਸਾਹਿਬ ਤੋਂ ਘੱਟ ਨਹੀਂ ਸੀ, ਇਦੋਂ ਵੱਡੀ ਉਮਰ ਦੇ ਸੀ ਉਹ ਵੀ, ਲਗਭਗ ਪੰਜ ਸੱਤ ਸਾਲ ਵੱਡੀ ਸੀ। ਚੁਹੱਤਰ ਦਿਨਾਂ ਤੋਂ ਬਾਅਦ ਉਹ ਸ਼ਹੀਦੀ ਦਾ ਜਿਹੜਾ ਜਾਮ ਹੈ ਪੀ ਗਏ ਸੀ। ਪਰ ਨਾ ਸਾਨੂੰ ਪੰਜਾਬੀ ਸੂਬਾ, ਨਾ ਚੰਡੀਗੜ੍ਹ, ਸਾਰਾ ਕੁਛ ਕੁਛ ਨਹੀਂ ਮਿਲਿਆ, ਕਿਉਂਕਿ ਜਿਹੜੇ ਸਾਡੇ ਲੀਡਰ ਨੇ ਉਹ ਗਦਾਰ ਨੇ। ਅਸੀਂ ਛੋਟੇ ਸਾਹਿਬਜ਼ਾਦੇ ਦੇ ਦਿਨਾਂ ਚ ਆ ਕੇ ਯਾਦ ਕਰਦੇ ਸੀ ਗੰਗੂ ਨੂੰ। ਅੱਜ ਹਜ਼ਾਰਾਂ ਗੰਗੂ ਨੇ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਨੂੰ ਨੋਚਣ ਤੇ ਲੱਗੇ ਹੋਏ ਨੇ, ਖਤਮ ਕਰਨ ਤੇ ਲੱਗੇ ਹੋਏ ਨੇ। ਤੇ ਜਥੇਬੰਦੀਆਂ ਨੇ ਜਿਹੜੀਆਂ ਉਹ ਲੜਾਈ ਲੜ ਰਹੀਆਂ ਨੇ, ਜੋ ਕਿ ਅੱਜ ਪੰਜਾਬ ਬੰਦ ਦਾ ਸੱਦਾ ਜੋ ਮੈਂ ਦੇਖ ਰਿਹਾ ਸੀ, ਗੱਡੀ ਬਹੁਤ ਤੇਜ਼ ਆ ਰਹੀ ਸੀ ਫਸਟ ਲਵੇ ਆ ਕੇ ਬ੍ਰੇਕ ਮਾਰੀ ਉਹਨੇ। ਪਿੱਛੇ ਕੁਛ ਲਾ ਦਿਓ ਤੁਸੀਂ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਵੈਸੇ, ਤੇ ਬਹੁਤ ਜ਼ਿਆਦਾ ਤੇਜ਼ ਰਫ਼ਤਾਰ ਨਾਲ ਆ ਕੇ ਰੋਕੀ ਉਹਨੇ। ਤੇ ਬੇਨਤੀ ਕਰਦੇ ਹਾਂ ਕਿ ਅੱਜ ਜੋ ਕੁਝ ਹੋਇਆ ਪੰਜਾਬ ਦੇ ਵਿੱਚ, ਇੱਕ ਤਾਂ ਬਰਨਾਲੇ ਤੋਂ ਸਾਡੇ ਦੁਕਾਨਦਾਰ ਭਰਾਵਾਂ ਨੇ ਜੋ ਬਿਆਨ ਦਿੱਤੇ, ਬਹੁਤ ਬਿਆਨ ਉਹ ਤਰਸਯੋਗ ਬਿਆਨ ਤੇ ਉਹਨਾਂ ਦੇ ਜੋ ਦਿੱਤੇ। ਜਦੋਂ ਕਰੋਨਾ ਵੇਲੇ ਤੁਸੀਂ ਦੋ ਸਾਲ ਦੁਕਾਨਾਂ ਬੰਦ ਰੱਖੀਆਂ, ਉਦੋਂ ਤਾਂ ਤੁਸੀਂ ਬੋਲੇ ਨਹੀਂ। ਅੱਜ ਬਿਆਨ ਦੇ ਰਹੇ ਨੇ ਉਹ ਜੀ ਅਸੀਂ ਦੁਕਾਨਾਂ ਨਹੀਂ, ਬਾਜ਼ਾਰ ਨਹੀਂ ਬੰਦ ਕਰਾਂਗੇ। ਬਰਨਾਲੇ ਦੇ ਦੁਕਾਨਦਾਰ ਕਹਿ ਰਹੇ ਨੇ ਇਹ ਇਕੱਲਾ ਕਿਸਾਨਾਂ ਦਾ ਮਸਲਾ ਨਹੀਂ, ਸਾਰਿਆਂ ਦਾ ਮਸਲਾ ਇਹ। ਕਰੋਨਾ ਵੇਲੇ ਤਾਂ ਤੁਸੀਂ ਬੋਲੇ ਨਹੀਂ ਦੋ ਸਾਲ, ਨਾ ਡਾਂਗ ਫੇਰੀ ਸ਼ਟਰਾਂ ਨਹੀਂ ਤੁਸੀਂ ਜਿੰਦੇ ਚਾਬੀਆਂ ਨਹੀਂ ਲਾਈਆਂ ਇੱਕ ਦਿਨ। ਅੱਜ ਇੱਕ ਦਿਨ ਜੇ ਕਿਸਾਨਾਂ ਨੇ, ਮਜ਼ਦੂਰਾਂ ਨੇ, ਸਾਰੇ ਪੰਜਾਬ ਦੀ, ਸਾਰੇ ਦੇਸ਼ ਦੀ ਲੜਾਈ ਹੈ, ਤਾਂ ਅੱਜ ਕਹਿੰਦੇ ਜੀ ਅਸੀਂ ਨਹੀਂ ਕਰਦੇ। ਤੇ ਇੱਕ ਹੋਰ ਹੈ ਪਖੰਡੀ ਗੁਰਸਿਮਰਨ ਸਿੰਘ ਮੰਡ, ਲੁਧਿਆਣੇ ਤੋਂ, ਮੈਂ ਤੁਹਾਨੂੰ ਪਤਾ ਹੈ ਬਹੁਤ ਪਖੰਡ ਹੈ, ਸਿਕਿਉਰਟੀਆਂ ਲਈ ਬੈਠਾ ਉਹ। ਉਹ ਕਹਿੰਦਾ ਜੀ ਮੈਨੂੰ ਅੱਜ ਪੰਜਾਬ ਬੰਦ ਕਿਉਂ ਕਰਿਆ, ਮੈਂ ਪਿਆਰਾ ਸਿੰਘ ਭਨਿਆਰਾਂ ਵਾਲਾ ਕੋਈ ਡੇਰਾ ਹੈ ਕੱਚੀ ਪਹਾੜੀ ਵਾਲੇ ਦਾ, ਮੈਂ ਉੱਥੇ ਜਾਣਾ ਸੀ ਉਹਦੀ ਬਰਸੀ ਤੇ। ਦੇਖੋ ਕਈਆਂ ਜਿਹੀਆਂ ਗੱਲਾਂ, ਵੱਡੇ ਵੱਡੇ ਬਿਆਨ ਪੱਤਰਕਾਰਾਂ ਨੂੰ ਮੂਹਰੇ ਹੋ ਦੇ ਰਿਹਾ ਵੀ ਸਾਨੂੰ ਕਿਉਂ ਰੋਕਿਆ ਗਿਆ, ਅਸੀਂ ਬਰਸੀਆਂ ਤੇ ਜਾਣਾ ਸੀ, ਅਸੀਂ ਉਹ ਜਾਣਾ ਸੀ। ਇਹੋ ਜਿਹੇ ਲੋਕ ਨੇ ਜਿਹੜੇ ਪੰਜਾਬ ਦੇ ਦੁਸ਼ਮਣ ਨੇ, ਜਿਹੜੇ ਉੱਭਰ ਕੇ ਸਾਹਮਣੇ ਆ ਰਹੇ ਨੇ। ਪਰ ਅਸੀਂ ਅੱਜ ਜਥੇਬੰਦੀਆਂ ਨੇ ਕਿੰਨੀਆਂ ਨੇ ਸਾਥ ਦਿੱਤਾ ਇੱਕ ਦੂਜੇ ਦਾ, ਇਹ ਸਾਨੂੰ ਪਤਾ, ਪ੍ਰਧਾਨ ਜੀ ਜ਼ਰੂਰ ਦੱਸਿਓ ਵੀ ਸਾਰੇ ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਨਹੀਂ ਗਈਆਂ ਉਹਨਾਂ ਨੇ ਵੀ ਨਾਲ ਸਾਥ ਦਿੱਤਾ ਹੈ, ਸਾਨੂੰ ਸ਼ਾਇਦ ਇਹ ਤੋਂ ਪਹਿਲਾਂ ਨਹੀਂ ਪਤਾ, ਇਹ ਤੁਸੀਂ ਅੱਗੇ ਦੱਸਿਓ। ਤੇ ਇਸ ਤੋਂ ਬਾਅਦ ਬੇਨਤੀ ਇਹ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਡੱਲੇਵਾਲ ਸਾਹਿਬ ਨੂੰ ਚੌਂਤੀ ਹੋ ਗਏ, ਪੈਂਤੀ ਵੀ ਹੋਣਗੇ, ਚਾਲੀ ਵੀ ਹੋਣਗੇ, ਕਿੰਨਾ ਕੁ ਚਿਰ ਕੱਟਣਗੇ ਉਹ? ਪਰ ਅਸੀਂ ਓਡਾ ਸਾਥ ਨਹੀਂ ਦੇ ਰਹੇ ਜਿੱਡਾ ਜਾਣਾ ਚਾਹੀਦਾ ਹੈ। ਪੰਜ ਪਿੰਡਾਂ ਜਿੱਡਾ ਪਿੰਡ ਹੈ ਸਾਡਾ ਛਾਜਲੀ। ਹੁਣ ਲੋਕ ਵਿਹਲੇ ਨੇ, ਬਾਰਿਸ਼ ਹੋ ਗਈ, ਬਿਲਕੁਲ ਵਿਹਲੇ ਆ। ਇੱਧਰ ਜਥੇਬੰਦੀ ਵਾਲੇ ਬੈਠੇ ਨੇ, ਹੋਰ ਜਥੇਬੰਦੀਆਂ ਨਾਲ ਵਗ ਜਾਓ, ਆਪ ਮੁਹਾਰੇ ਵਗ ਜਾਓ। ਇਹਨਾਂ ਨੂੰ ਤੁਸੀਂ ਰੋਜ਼ ਕਹੋ ਵੀ ਅਸੀਂ ਤਿਆਰ ਆ, ਸਾਨੂੰ ਲੈ ਕੇ ਜਾਓ, ਲੈ ਕੇ ਜਾਣਗੇ ਤੁਹਾਨੂੰ, ਚਾਹੇ ਗੱਡੀ ਲੈ ਕੇ ਚਾਹੇ ਬੱਸ ਲਿਜਾਣ, ਚਾਹੇ ਟਰਾਲੀਆਂ ਲਿਜਾਣ, ਤੁਸੀਂ ਜਾਣ ਵਾਲੇ ਬਣੋ। ਹਾੜੇ ਕੱਢ ਕੱਢ ਕੇ, ਤਰਲੇ ਕਰ ਕਰਕੇ ਲਿਜਾਣਾ ਪੈ ਰਿਹਾ ਤੁਹਾਨੂੰ। ਪਤਾ ਨਹੀਂ ਕੀ ਗੱਲ, ਅਸੀਂ ਇੰਨੇ ਕਮਜ਼ੋਰ ਹੋ ਗਏ ਮਾਨਸਿਕ ਤੌਰ ਤੇ। ਅਸੀਂ ਲੜਾਈਆਂ ਯੁੱਧ ਅਬਦਾਲੀ ਵਰਗਿਆਂ ਦੀਆਂ ਭਜਾਉਣ ਦੀਆਂ ਜਿਹੜੀਆਂ ਗੱਲਾਂ ਕਰਦੇ ਹਾਂ, ਅੱਜ ਅਸੀਂ ਕੀ ਹੋ ਗਿਆ ਸਾਨੂੰ, ਅਸੀਂ ਡਰਪੋਕ ਇੰਨੇ ਬਣਾਤੇ ਹੱਦ ਤੋਂ ਜ਼ਿਆਦੇ। ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇਖ ਲਓ ਤੁਸੀਂ, ਡਿਬਰੂਗੜ੍ਹ ਪਹੁੰਚਾਤਾ, ਕੋਈ ਬੋਲਿਆ? ਐਂ ਆਦਤਾਂ ਪੈ ਗਈਆਂ ਸਾਨੂੰ ਛਿੱਤਰ ਖਾਣ ਦੀਆਂ। ਹੁਣ ਡੱਲੇਵਾਲ ਸਾਹਿਬ ਤੋਂ ਦੂਜਾ ਬੈਠੂ, ਤੀਜਾ, ਕਿਉਂਕਿ ਜਥੇਬੰਦੀਆਂ ਨੇ ਇੱਕ ਵੱਡਾ ਉਹ ਚੁਣ ਲਿਆ ਵੀ ਜਿੰਨੇ ਆਗੂ ਨੇ, ਜਿੰਨੀਆਂ ਵੀ ਜਥੇਬੰਦੀਆਂ ਸੰਯੁਕਤ ਮੋਰਚਾ ਉੱਥੇ ਬੈਠਾ ਹੈ, ਉਹਨਾਂ ਦੇ ਸਾਰੇ ਆਗੂ ਭੁੱਖ ਹੜਤਾਲ ਤੇ ਬਹਿ ਕੇ ਸ਼ਹੀਦੀਆਂ ਪ੍ਰਾਪਤ ਕਰਨਗੇ। ਇਕੱਲੇ ਡੱਲੇਵਾਲ ਨਹੀਂ, ਸਾਰੇ ਬੈਠਣਗੇ, ਸਾਰਿਆਂ ਨੇ ਬੈਠਣਾ। ਇਸ ਤੋਂ ਬਾਅਦ ਦੂਸਰੇ ਬੈਠਣਗੇ, ਇਸ ਤੋਂ ਬਾਅਦ ਤੀਸਰੇ, ਚੌਥੇ। ਇਹ ਸਰਕਾਰਾਂ ਨੂੰ ਸੁਣ ਲੈਣਾ ਚਾਹੀਦਾ ਵੀ ਇਕੱਲਾ ਡੱਲੇਵਾਲ ਸਾਹਿਬ ਨਾਲ ਵੀ ਸ਼ਹੀਦੀ ਪ੍ਰਾਪਤ ਕਰ ਜੂ, ਪਤਾ ਨਹੀਂ ਪੰਜਾਬੀ ਚੁੱਪ ਕਰ ਜਾਣਗੇ। ਇਸ ਤੋਂ ਬਾਅਦ ਹਰਿਆਣੇ ਵਾਲੇ, ਇੱਕ ਰਾਜਸਥਾਨ ਤੋਂ ਆਇਆ ਭਰਤਗੜ੍ਹ ਤੋਂ, ਕਹਿੰਦਾ ਮੈਂ ਬੈਠਣਾ ਦੂਜੇ ਨੰਬਰ ਤੇ। ਇਸ ਤਰ੍ਹਾਂ ਇੱਕ ਵੱਡੀ ਜਿਹੜੀ ਕਾਮਯਾਬੀ ਆ ਉਹ ਮਿਲਦੀ ਨਜ਼ਰ ਆ ਰਹੀ ਹੈ, ਅੱਜ ਨਹੀਂ ਸਵੇਰ ਨਹੀਂ, ਕਿਉਂਕਿ ਸੈਂਟਰ ਸਰਕਾਰ ਕਹਿ ਕੇ ਮੁੱਕ ਰਿਹਾ, ਗੱਲਾਂ ਕਹਿ ਕੇ ਮੁੱਕ ਰਿਹਾ। ਇਹ ਗੱਲ ਨਹੀਂ ਹੈਗੀ ਵੀ ਇਹ ਪਹਿਲੀ ਮੰਗ ਹੈ, ਪਹਿਲਾਂ ਮੰਗਾਂ ਮੰਨੀਆਂ ਗਈਆਂ ਤੀਆਂ, ਦਿੱਲੀ ਸਾਰਾ ਕੁਝ ਹੋਇਆ, ਬਹਿ ਕੇ ਆਏ ਹੋ ਤੁਸੀਂ ਡੇਢ ਦੋ ਸਾਲ। ਪੰਜਾਬ ਚੋਂ ਕਿੰਨਾ ਅੰਨ ਦੁੱਧ ਢੋਇਆ ਉੱਥੇ ਰੋਜ਼ ਗੱਡੀਆਂ 'ਚ, ਅੱਧੀ ਦਿੱਲੀ ਖਾ ਕੇ ਜਾਂਦੀ ਸੀ ਲੰਗਰ, ਚਾਹਾਂ, ਬ੍ਰੈਡ, ਸਮੋਸੇ। ਜਿਹੜੇ ਜਾਂਦੇ ਜਾਂਦੇ ਕੰਮਾਂ ਤੇ ਜਾਣ ਵਾਲੇ ਉੱਥੇ ਹੀ ਲੱਗ ਗਏ ਸੀ, ਲਾਈਨਾਂ ਬੜੀਆਂ ਬੜੀਆਂ ਲੱਗਦੀਆਂ ਸੀ, ਸਵੇਰੀ ਪਰੌਂਠੇ ਛਕਾਉਣੇ, ਹਜ਼ਾਰ ਹਜ਼ਾਰ ਦੀ ਲਾਈਨ। ਤੁਸੀਂ ਹਿਸਾਬ ਲਾਓ ਵੀ ਦਿੱਲੀ ਵਾਲਿਆਂ ਨੂੰ ਕਿੱਡੀ ਵੱਡੀ ਗੱਲ ਹੈ। ਲੋਕ ਵੀ ਸਮਝੇ, ਦਿੱਲੀ ਵਾਲੇ ਜਿਹੜੇ ਸਾਨੂੰ ਅੱਤਵਾਦੀ ਕਹਿੰਦੇ ਸੀ ਉਹ ਵੀ ਸਮਝੇ, ਕਹਿੰਦੇ ਯਾਰ ਤੁਹਾਨੂੰ ਅੱਤਵਾਦੀ, ਤੁਸੀਂ ਇੱਕ ਕਿੱਡਾ ਵੱਡਾ ਪੁੰਨ ਦਾ ਕੰਮ, ਸਾਨੂੰ ਲੰਗਰ, ਫਰਜ਼ ਤਾਂ ਸਾਡਾ ਬਣਦਾ ਸੀ ਵੀ ਅਸੀਂ ਤੁਹਾਨੂੰ ਖਵਾਉਂਦੇ ਉੱਥੇ ਆਇਆਂ ਨੂੰ, ਤੁਸੀਂ ਪੰਜਾਬ ਚੋਂ ਲਿਆ ਕੇ ਸਾਨੂੰ ਖਵਾ ਰਹੇ ਹੋ ਲੱਖਾਂ ਲੋਕਾਂ ਨੂੰ ਰੋਜ਼ ਚਾਹ ਨਾਲ ਬ੍ਰੈਡ, ਪਰੌਂਠੇ, ਖੀਰ, ਜਲੇਬੀਆਂ, ਪਤਾ ਨਹੀਂ ਕੀ ਕੀ ਬਣਿਆ, ਤੁਹਾਨੂੰ ਪਤਾ ਹੈ। ਪਰ ਇਹ ਸਰਕਾਰਾਂ ਸਮਝਦੀਆਂ ਨਹੀਂ, ਕਿਉਂਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇਹ ਉੱਨੀ ਸੌ ਬਾਈ ਚ ਸ਼ੁਰੂ ਹੋਇਆ ਸੀ ਪੰਜਾਬ ਨੂੰ ਖਤਮ ਕਰਨ ਦਾ ਕੰਮ। ਜਦੋਂ ਗੁਰੂ ਕੇ ਬਾਗ ਦਾ ਮੋਰਚਾ ਲੱਗਿਆ, ਉਦੋਂ ਗਾਂਧੀ ਪਹਿਲੀ ਵਾਰੀ ਆਇਆ ਸੀਗਾ, ਜਦੋਂ ਅੰਗਰੇਜ਼ਾਂ ਨੇ ਘੋੜਿਆਂ ਦੀਆਂ ਪੌੜਾਂ ਨਾਲ ਸਾਡੇ ਸਿੱਖਾਂ ਨੂੰ ਵੱਢਿਆ ਪੂਰੀ ਤਰ੍ਹਾਂ, ਮੂੰਹ ਸਿਰਾਂ ਦੇ ਉੱਪਰ ਦੀ ਘੋੜੇ ਟਪਾਏ ਗਾਂਧੀ ਉਦੋਂ ਪਹਿਲੀ ਵਾਰੀ। ਪਹਿਲਾਂ ਤਾਂ ਸਾਡੀ ਜੰਗੇ ਹੋਰ ਸੀ, ਉਦੋਂ ਬਾਅਦ ਦੇਖ ਲਓ ਫਿਰ ਸਾਡੇ ਨਾਲ ਕੀ ਹਾਲਾਤ ਹੋਏ ਨੇ, ਅੱਜ ਕਿੱਥੇ ਤੱਕ ਸਾਨੂੰ। ਹੁਣ ਮੇਨ ਕੀ ਸੌਦਾ ਹੈ? ਮੇਨ ਹੈਗਾ ਸਾਡੀ ਨਸਲ ਕੁਸ਼ੀ ਇੱਕ ਵਾਰੀ ਨਹੀਂ, ਉਦੋਂ ਬਾਅਦ ਦਸ ਵਾਰੀ ਹੋ ਗਈ ਘੱਟੋ ਘੱਟ ਸੰਤਾਲੀ ਤੋਂ ਲੈ ਕੇ ਅੱਜ ਤੱਕ, ਪਰ ਅਸੀਂ ਨਹੀਂ ਸਮਝੇ। ਆਹ ਵੀ ਨਸਲ ਕੁਸ਼ੀ ਹੈ, ਵੱਡੀ ਹੈ ਇਹ ਉਦੋਂ ਵੀ, ਜਦੋਂ ਜ਼ਮੀਨੀ ਨਾ ਰਹੀਆਂ।
ਭਈਆਂ ਵਾਂਗੂ ਆਪਾਂ ਨਹੀਂ, ਆਪਾਂ ਕਹਿੰਦੇ ਭਈਆਂ ਵਾਂਗੂ ਕੰਮ ਕਰੋ, ਅਸੀਂ ਭਈਆਂ ਵਾਂਗੂ ਕਿਉਂ ਕਰੀਏ ਵੀ ਅਸੀਂ ਤਾਂ ਸਰਦਾਰ ਹਾਂ, ਸਾਨੂੰ ਸਰਦਾਰੀਆਂ ਬਖਸ਼ੇ ਨੇ। ਹਰੇਕ ਕਹਿੰਦਾ ਭਈਏ ਵੀ ਕਮਾਉਂਦੇ ਨੇ, ਅਸੀਂ ਭਈਆਂ ਵਾਂਗੂ ਕਿਉਂ ਕਰੀਏ ਵੀ ਅਸੀਂ ਭਈਆਂ ਵਾਂਗੂ ਗੰਦ ਖਵਾ ਦਾਂਗੇ ਲੋਕਾਂ ਨੂੰ? ਸਾਡੇ ਲਫ਼ਜ਼ਾਂ 'ਚ ਹੈ ਹੀ ਨਹੀਂ ਚੀਜ਼ ਇਹ। ਅਸੀਂ ਤਾਂ ਸਮਾਂ ਸਾਰੇ ਦੇਸ਼ ਨੂੰ ਕਹਿੰਦੇ ਵੀ ਸਰਦਾਰ ਬਣਾਈਏ। ਕੁਛ ਜਥੇਬੰਦੀਆਂ ਦੀ ਪਾਲਿਸੀ ਯੂਪੀ ਬਿਹਾਰ ਦੀ ਹੈ। ਮੈਨੂੰ ਇਹ ਦੱਸੋ, ਬਿਹਾਰ ਦੀ ਜਿਹੜੀ ਵਿਚਾਰਧਾਰਾ ਹੈ, ਬਾਬੇ ਨਾਨਕ ਦੀ ਵਿਚਾਰਧਾਰਾ ਤਾਂ ਪੂਰੀ ਦੁਨੀਆ ਤੇ ਲਾਗੂ ਹੋ ਰਹੀ ਹੈ, ਸਰਬੱਤ ਦੇ ਭਲੇ ਦੀ ਦੁਨੀਆ ਮੰਨਦੀ ਹੈ, ਅੰਗਰੇਜ਼ ਵੀ ਮੰਨਦੇ ਨੇ, ਅਮਰੀਕਾ ਵੀ ਮੰਨਦਾ ਹੈ, ਸਾਰਾ ਦੇਸ਼ ਮੰਨਦਾ ਹੈ। ਬਿਹਾਰ ਝਾਰਖੰਡ ਦੀ ਵਿਚਾਰਧਾਰਾ ਸਾਡੇ ਤੇ ਲਾਗੂ ਹੋ ਜੂਗੀ? ਉਹ ਵਿਚਾਰਧਾਰਾ ਕੁਝ ਜਥੇਬੰਦੀਆਂ ਸਾਡੇ ਤੇ ਲਾਗੂ ਕਰ ਰਹੀਆਂ ਨੇ, ਕਿਵੇਂ ਹੋ ਜੂ? ਅਸੀਂ ਕਮਜ਼ੋਰ ਹੋਵਾਂਗੇ ਉਹ ਵਿਚਾਰਧਾਰਾ ਨਾਲ, ਜਿਹਦੀ ਕੋਈ ਵਿਚਾਰਧਾਰਾ ਨਹੀਂ ਹੈਗੀ। ਸਾਡਾ ਦੁਨੀਆ ਪਹਿਲੇ ਨੰਬਰ ਤੇ ਹਰੀ ਸਿੰਘ ਨਲੂਆ ਦੁਨੀਆ ਚੋਂ ਪਹਿਲੇ ਨੰਬਰ ਤੇ ਜਰਨੈਲ ਆਇਆ ਹੋਵੇ, ਅਸੀਂ ਸੜਕਾਂ ਤੇ ਬੈਠਣ ਨੂੰ ਮਜਬੂਰ ਕਰਤੇ ਸਰਕਾਰਾਂ ਨੇ। ਕਿਉਂ ਹੋਇਆ? ਕਿਉਂਕਿ ਸਾਡੇ ਲੀਡਰ ਗਦਾਰ ਨੇ, ਚਾਹੇ ਉਹ ਕਿਸੇ ਪਾਰਟੀ 'ਚ ਨੇ, ਸਿਆਸੀ ਪਾਰਟੀਆਂ 'ਚ। ਜੇ ਉਹ ਗਦਾਰ ਨਾ ਹੁੰਦੇ ਸਾਡੇ ਨਾਲ ਆਹ ਹਾਲਾਤ ਨਹੀਂ ਹੁੰਦੇ ਸੀਗੇ। ਕਵੇਰੀ ਨਦੀ ਦਾ ਚੱਲ ਰਿਹਾ ਪਾਣੀ 'ਚ ਬੈਠੇ ਰਹੇ ਉਹ ਸਾਲ ਭਰ ਲੋਕ ਵੀ ਪਾਣੀ ਨਹੀਂ ਦੇਵਾਂਗੇ, ਸਾਡਾ ਪਾਣੀ ਮੌਜ ਨਾਲ ਗਿਆ, ਕਿਸੇ ਨੇ ਨਹੀਂ ਪੁੱਛੇ। ਸਾਥੋਂ ਚੰਡੀਗੜ੍ਹ ਅਠਾਈ ਪਿੰਡ ਉਜਾੜ ਕੇ ਅੱਜ ਵੀ ਪਿੱਪਲ ਬੋਹੜ ਖੜੇ ਨੇ ਪਿੰਡਾਂ ਦੇ, ਅਠਾਈ ਪਿੰਡ ਉਜਾੜ ਕੇ। ਉਸ ਤੋਂ ਬਾਅਦ ਹੁਣ ਤਾਂ ਪੰਜਾਹ ਪਿੰਡ ਉੱਜੜ ਗਏ ਆਲੇ ਦੁਆਲੇ, ਹੋਰ ਹੌਲੀ ਹੌਲੀ ਵੱਧਦਾ ਜਾਂਦਾ ਪੰਜਾਬ ਕਣੀ, ਲੁਧਿਆਣੇ ਕਣੀ ਕੰਮ। ਵੱਡੇ ਸ਼ਹਿਰ ਸਾਡੇ ਪਿੰਡਾਂ ਨੂੰ, ਪੰਜਾਬ ਦੇ ਨੂੰ ਖਾ ਰਹੇ ਨੇ। ਅਸੀਂ ਫਿਰ ਜਦੋਂ ਸਿਰ ਤੇ ਪਾਣੀ ਲੰਘੂ ਸਾਡੇ, ਉਸ ਤੋਂ ਬਾਅਦ ਅਸੀਂ ਜਾਗਦੇ ਹਾਂ। ਇਹ ਇਤਿਹਾਸ ਵੀ ਗਵਾਹ ਸਾਡਾ। ਬਹੁਤ ਕੁਝ ਸਾਡੇ ਲੀਡਰਾਂ ਨੇ, ਧਾਰਮਿਕ ਜਥੇਬੰਦੀਆਂ ਨੇ, ਸੰਤਾਂ ਨੇ ਬਹੁਤ ਕੁਝ ਕਿਹਾ, ਪਰ ਅਸੀਂ ਮੰਨੇ ਨਹੀਂ। ਬਾਅਦ ਚ ਮੰਨਦੇ ਹਾਂ ਜਦੋਂ ਸਾਡੇ ਨਾਲ ਬੀਤ ਜਾਂਦੀ ਹੈ, ਬਣ ਜਾਂਦੀ ਹੈ। ਹੁਣ ਜਿਹੜਾ ਬਣਨ ਜਾ ਰਿਹਾ, ਇਹਨਾਂ ਦੇ ਛਿੱਤਰੇ ਖਾਓਗੇ ਸਾਰੀ ਉਮਰ। ਉਸ ਤੋਂ ਬਾਅਦ ਗਦਾਰਾਂ ਦੇ ਲੱਗਣਗੇ ਥੱਪੇ। ਜਿਹਨੂੰ ਗਦਾਰ ਕਹਿੰਦੇ ਸੀ ਦੀਪ ਸਿੱਧੂ ਵਰਗਿਆਂ ਨੂੰ, ਉਹਦਾ ਉਹ ਕਰਕੇ ਸ਼ਹੀਦੀ ਕਹਾਂਗੇ ਉਹਨਾਂ ਨੂੰ। ਉਹ ਬੋਲੇ ਜਿਹੜੇ ਸ਼ਬਦ, ਰੋਟੀ ਦੇਖ ਲਓ ਆਪਾਂ, ਫਿਰ ਸਾਡੇ ਲੀਡਰ ਉੱਥੇ ਪੌਣੇ ਚ ਲੈ ਕੇ ਗਏ। ਹੁਣ ਜਦੋਂ ਆਪਣਾ ਦੁਸ਼ਮਣ ਹੈ ਕੋਈ, ਜਿਵੇਂ ਅਬਦਾਲੀ ਵੇਲੇ ਅਬਦਾਲੀ ਨੇ ਕਿਹਾ ਵੀ ਆਜੋ ਮੇਰੇ ਕਨੀ, ਮੇਰੇ ਬਦਾਮ ਖਾਓ, ਕਹਿੰਦੇ ਸਾਡੀ ਤਾਂ ਛੋਲਿਆਂ ਦੀ ਮੁੱਠੀ ਆ ਓਏ, ਅਸੀਂ ਤੁਹਾਡੇ ਬਦਾਮ ਖਾ ਕੇ ਤੁਹਾਡੇ ਨਾਲ ਕਿਵੇਂ ਗੱਲ ਕਰ ਲਾਂਗੇ? ਇਸੇ ਤਰ੍ਹਾਂ ਜਦੋਂ ਉਹਨਾਂ ਦਾ ਨਮਕ ਖਾ ਲਿਆ ਆਪਾਂ ਨੇ, ਫਿਰ ਗੱਲ ਕਿਵੇਂ ਕਰ ਲਾਂਗੇ? ਨਹੀਂ ਕਰ ਸਕਦੇ। ਫਿਰ ਦੇਖੋ ਪੌਣੇ ਦੇ ਟੀਫਨਾਂ 'ਚ ਰੋਟੀ ਗਈ। ਗੱਲ ਇਸੇ ਤਰ੍ਹਾਂ ਵੀ ਸਾਨੂੰ ਬਹੁਤ ਕੁਝ ਸਿੱਖ ਕੇ, ਬਹੁਤ ਕੁਝ ਕਰਕੇ ਜਾਣਾ ਪਊਗਾ, ਇੱਕ ਲਾਈਨ ਖਿੱਚਣੀ ਪਊਗੀ ਇੱਕ, ਫੇਰ ਕਾਮਯਾਬੀ ਮਿਲੂਗੀ। ਬਾਕੀ ਗੱਲਾਂ ਬਾਤਾਂ ਫੇਰ ਕਰਾਂਗੇ ਅੱਗੇ, ਹੁਣ ਚੀਮੇ ਜਾਣਾ ਤੇ ਮਹਿਲਾ ਚੌਕ ਜਾਣਾ। ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।